ਟਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਖਿਲਾਫ ਟਰੈਫਿਕ ਪੁਲਿਸ ਰਾਜਪੁਰਾ ਨੇ ਕਸਿਆ ਆਟੋ ਰਿਕਸ਼ਾ ਚਾਲਕਾਂ ਤੇ ਸ਼ਿਕੰਜਾ। ਟੈਂਪਰੇਰੀ ਨੰਬਰ ਦੇ ਸਹਾਰੇ ਚੱਲ ਰਿਹਾ ਇੱਕ ਆਟੋ ਚਾਲਕ ਦੇ ਆਟੋ ਨੂੰ ਟਰੈਫਿਕ ਪੁਲਿਸ ਨੇ ਕੀਤਾ ਬੰਦ। ਟਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਲਗਭਗ ਤਿੰਨ ਦਰਜਨ ਵਾਹਨ ਦੇ ਕੱਟੇ ਟਰੈਫਿਕ ਪੁਲਿਸ ਨੇ ਚਲਾਨ। ਕਈ ਵਾਹਨ ਚਾਲਕਾਂ ਨੇ ਆਨਲਾਈਨ ਭਰੇ ਚਲਾਨ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਟਰੈਫਿਕ ਪੁਲਿਸ ਰਾਜਪੁਰਾ ਦੇ ਪ੍ਰਭਾਰੀ ਸਰਦਾਰ ਗੁਰਬਚਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ।
ਇਸ ਤਰ੍ਹਾਂ ਹੈ ਜੀ ਗੱਲ ਹੈ, ਅਸੀਂ ਸਾਡਾ ਰੂਟੀਨ ਦੀ ਚੈਕਿੰਗ ਹੈ ਇਹ। ਅਸੀਂ ਰੋਜ਼ ਚਲਾਨ ਕਰਦੇ ਹਾਂ ਜਿਹੜੇ ਕਿ ਮੋ- ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰਦੇ ਨੇ। ਤੇ ਅੱਜ ਜੀ ਅਸੀਂ ਥ੍ਰੀ ਵੀਲਰਾਂ ਦੇ ਕੁਝ ਚੈਕਿੰਗ ਕੀਤੀ ਸੀ, ਕਾਗਜ਼ ਪੱਤਰ ਜਿਨ੍ਹਾਂ ਦੇ ਕਾਗਜ਼ ਪੱਤਰ ਘੱਟ ਸੀ ਉਹਨਾਂ ਦੇ ਅਸੀਂ ਚਲਾਨ ਕੀਤੇ ਆ। ਇੱਕ ਆਟੋ ਸੀਗਾ ਜਿਹਦੇ ਕੋਲ ਬਿਲਕੁਲ ਕੋਈ ਕਾਗਜ਼ ਨਹੀਂ ਸੀ, ਉਹ ਟੈਂਪਰੇਰੀ ਨੰਬਰ ਚੱਲ ਰਿਹਾ ਜੀ, ਕਿਉਂਕਿ ਕੱਲ੍ਹ ਨੂੰ ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇ ਦੇਣ ਜਾਂ ਕਿਸੇ ਦਾ ਕੋਈ ਸਮਾਨ, ਜ਼ਰੂਰੀ ਸਮਾਨ ਰਹਿ ਜਾਂਦਾ ਜੀ, ਤੇ ਉਹ ਇਹ ਟੈਂਪਰੇਰੀ ਨੰਬਰ ਤੋਂ ਕਿਤੋਂ ਕੋਈ ਗੱਡੀ ਲੱਭ ਨਹੀਂ ਸਕਦਾ ਜੀ। ਤੇ ਇਸ ਕਰਕੇ ਫਿਰ ਉਹ ਅਸੀਂ ਅੰਡਰ ਸੈਕਸ਼ਨ ਦੋ ਸੌ ਸੱਤ ਦੇ ਤਹਿਤ ਬਾਉਂਡ ਕੀਤਾ ਹੈ ਜੀ। ਚੌਂਕੀ ਬੱਸ ਸਟੈਂਡ ਦੇ ਵਿੱਚ ਖੜਾ ਹੈ ਜੀ ਉਹ, ਤੇ ਅੱਗੇ ਤੋਂ ਵੀ ਸਾਡੀ ਇਹ ਚੈਕਿੰਗ ਜਾਰੀ ਰਹੇਗੀ ਜੀ। ਤੇ ਅੱਜ ਇੱਕ ਜੀ ਸਵੇਰੇ ਮਾਰਨਿੰਗ ਸਰਹੰਦ ਬਾਈਪਾਸ ਦੇ ਪੁਲ ਦੇ ਨੀਚੇ ਜੀ ਟਰਾਲੀ ਖੜੀ ਸੀਗੀ ਤੂੜੀ ਵਾਲੀ, ਉਹਦਾ ਵੀ ਅਸੀਂ ਬਾਉਂਡ ਕੀਤੀ ਹੈ। ਉਹ ਥਾਣਾ ਸਿਟੀ ਰਾਜਪੁਰਾ ਵਿਖੇ ਖੜੀ ਹੈ। ਇਹ ਕੀ ਹੈ ਕਿ ਉਹ ਤ- ਪਿੰਡਾਂ ਦੇ ਲੋਕ ਜੀ ਰਾਤ ਨੂੰ, ਜੇ ਸਾਡੀ ਡਿਊਟੀ ਉਹ ਅੱਠ ਤੋਂ ਅੱਠ ਹੁੰਦੀ ਹੈ, ਬਟ ਉਹ ਰਾਤ ਨੂੰ ਖੜੀ ਕਰ ਜਾਂਦੇ ਨੇ, ਟਰੈਕਟਰ ਕੱਢ ਕੇ ਲੈ ਜਾਂਦੇ ਨੇ। ਸਵੇਰੇ ਜੀ ਗੁ- ਗੁਰਦੁਆਰਾ ਸਾਹਿਬ ਵਿੱਚ ਪਿੰਡ ਪਬਰੀ ਅਨਾਉਂਸਮੈਂਟ ਕਰਾ ਕੇ ਅਨਾਉਂਸਮੈਂਟ ਕਰਾ ਕੇ ਤਾਂ ਉਸ ਨੂੰ ਬੁਲਾ ਕੇ ਤਾਂ ਉਹ ਇੱਕ ਟਰਾਲੀ ਅੰਡਰ ਸੈਕਸ਼ਨ ਦੋ ਸੌ ਸੱਤ ਦੇ ਤਹਿਤ ਬੰਦ ਕੀਤੀ, ਉਹ ਥਾਣਾ ਸਿਟੀ ਰਾਜਪੁਰਾ ਦੇ ਵਿੱਚ ਖੜੀ ਹੈ ਜੀ।
ਕੁਝ ਹਦਾਇਤਾਂ ਵੀ ਦਿੱਤੀ ਜਾਂਦੀਆਂ ਆਟੋ ਵਾਲਿਆਂ ਨੂੰ ਜਿਹੜੇ ਵਿੱਚ ਸੜਕਾਂ ਦੇ ਵਿੱਚ ਖੜਾ ਲੈਂਦੇ ਆ ਬਿਨਾਂ ਦੇਖੇ, ਬਿਨਾਂ ਕੁਝ ਟੋਕੇ?
ਸਰ, ਆਟੋ ਨੂੰ ਅਸੀਂ ਸੈੱਲ ਬੱਕਰੇ ਸਾਡੇ ਜੀ ਸੜਕ ਸੁਰੱਖਿਆ ਸ- ਸਪਤਾਹ ਵੀ ਚੱਲਦਾ ਜੀ, ਮੰਥ ਵੀ ਚੱਲਦਾ। ਅਸੀਂ ਵੈਸੇ ਵੀ ਰੋਕ ਕੇ ਇਹਨਾਂ ਨੂੰ ਜੀ ਹਰ ਵੀਕਲੀ 'ਚ ਇੱਕ ਵਾਰ ਮੀਟਿੰਗ ਲੈਂਦੇ ਆ ਇਹਨਾਂ ਦੀ। ਉਹ ਮੀਟਿੰਗ ਦੌਰਾਨ ਸਰ ਇਹਨਾਂ ਨੂੰ ਮੇਰੀ ਟੀਮ ਵੀ ਬ- ਬ- ਦੱਸਦੀ ਰਹਿੰਦੀ ਹੈ ਵੀ ਤੁਸੀਂ ਆਪਣੇ ਮ- ਸਹੀ ਚੱਲੋ, ਸਹੀ ਡਰਾਈਵਿੰਗ ਕਰੋ। ਤਾਂ ਔਰ ਸੀਟ ਬੈਲਟ, ਜਿੱਦਾਂ ਕਿ ਹੁਣ ਥ੍ਰੀ ਵੀਲਰ ਦੇ ਸੀਟ ਬੈਲਟ ਨਹੀਂ ਹੁੰਦੀ ਸਰ, ਇਹਨਾਂ ਦੇ ਲਾਇਸੈਂਸ, ਇੰਸ਼ੋਰੈਂਸ, ਪੋਲੂਸ਼ਨ ਇਹਨਾਂ ਨੂੰ ਮਤਲਬ ਕਿ ਰੱਖਣ ਨੂੰ ਕਿਹਾ ਜਾਂਦਾ ਜੀ।
ਆਟੋ ਦੇ ਨਾਲ ਨਾਲ ਜਿਹੜੇ ਬਾਈਕ ਸਵਾਰ ਹੈ ਬਿਨਾਂ ਨੰਬਰ ਪਲੇਟਾਂ ਵਾਲੇ?
ਸਰ, ਨੰਬਰ ਪਲੇਟਾਂ ਦੇ ਸਾਡੇ ਘੱਟੋ ਘੱਟ ਜੀ ਪੰਜਾਹ ਤੋਂ ਚਾਲੀ, ਤੀਹ, ਚਾਲੀ, ਪੰਜਾਹ ਚਲਾਨ ਹੋ ਜਾਂਦੇ ਆ ਵਿਦਆਊਟ ਨੰਬਰ ਪਲੇਟ ਦੇ। ਸਾਡੇ ਅੰਦਰ ਟਾਹਲੀ ਵਾਲੇ ਚੌਂਕ 'ਚ ਵੀ, ਫੁਹਾਰਾ ਚੌਂਕ ਵੀ, ਸਾਰੀ ਵੱਖ ਵੱਖ ਜਗ੍ਹਾ ਜਗ੍ਹਾ ਤੇ ਚੈਕਿੰਗ ਕਰਕੇ ਜੀ ਉਹਨਾਂ ਦੇ ਚਲਾਨ ਕਰਦੇ ਹਾਂ।